ਰਨਧਾਰਨ ਦੇ ਵਿੱਚ ਬਾਈ ਇਲੈਕਸ਼ਨ ਹੈ ਜਿਦੇ ਮੱਦੇ ਨਜ਼ਰ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਸਾਨੂੰ ਇਥੇ ਪ੍ਰੀ ਪੋਲ ਡਿਊਟੀਆਂ ਦੇ ਲਈ ਸੀਐਪੀਐਫ ਮੁਹੱਇਤ ਕਰਾਈ ਗਈ ਹੈ ਤੇ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਦੇ ਤੌਰ ਦੇ ਉੱਤੇ ਅੱਜ ਸਾਡੇ ਵੱਲੋਂ ਲੋਕਲ ਪੁਲਿਸ ਅਤੇ ਜਿਹੜੀ ਸੀਐਪੀਐਫ ਇਥੇ ਡਿਊਟੀ ਲਈ ਆਈ ਹੈ ਸਾਡੇ ਦੋਨਾਂ ਵੱਲੋਂ ਇੱਕ ਫਲੈਗਮਾਰਚ ਇਥੇ ਕੱਢੀ ਗਈ ਹੈ ਸ਼ਹਿਰ ਦਾ ਜਿਹੜਾ ਬਾਜ਼ਾਰ ਵਾਲਾ ਏਰੀਆ ਹੈ ਅੱਜ ਫਲੈਗ ਮਾਰਚ ਇੱਥੇ ਕੱਢੀ ਗਈ ਹੈ ਤੇ ਨਾਲ ਹੀ ਮੈਂ ਦੱਸਣਾ ਚਾਹੂੰਗੀ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਥਾਵਾਂ ਕਾਮਾਦੇ ਜਿੱਥੇ ਬਾਈ ਇਲੈਕਸ਼ਨ ਹੈ ਉਥੇ ਤਰਨਤਾਰ ਪੁਲਿਸ ਵੱਲੋਂ ਫਲੈਗ ਮਾਰਚ ਤੇ ਰੂਟ ਮਾਰਚ ਤੇ ਹੋਰ ਕੰਫੀਡੈਂਸ ਬਿਲਡਿੰਗ ਮੈਸੇਜ ਜੁ ਹੁੰਦੇ ਨੇ ਉਹ ਕਿਤੇ ਜਾਣਗੇ ਮੈਂ ਜੀ ਦੇਖਣ ਨੂੰ ਮਿਲਦਾ ਕਿ ਇਲੈਕਸ਼ਨ ਜੀਮਨੀ ਜ਼ੋਨ ਹੈ ਜੀ ਆ ਕਿਸੇ ਲੋਕ ਡਰੇ ਵੀ ਹੁੰਦੇ ਕਿ ਐਸ ਜਗ੍ਹਾ ਤਾਂ ਨਹੀਂ ਜਾਣਾ ਆਪ ਜੀ ਵੱਲੋਂ ਇਸ ਤਰ੍ਹਾਂ ਦੇ ਪ੍ਰਬੰਧ ਹੈ ਕਿ ਕਿਤੇ ਕੋਈ ਵੀ ਲੋੜ ਨਹੀਂ ਕੋਟ ਵੋਟ ਪਾਉਣ ਹੈ ਕਿਸੇ ਤਰ੍ਹਾਂ ਡਰ ਨਹੀਂ ਜੀ ਬਿਲਕੁਲ ਮੈਂ ਤੁਹਾਡੇ ਸਾਹਮਣੇ ਰਹੀ ਹਾਂ ਕਹਿਣਾ ਚਾਹੂੰਗੀ ਕਿ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ ਪੁਲਿਸ 24 ਘੰਟੇ ਉਹਨਾਂ ਦੇ ਲਈ ਉਪਲਬਧ ਹੈ ਜੇ ਕਿਸੇ ਨੂੰ ਜੇ ਕਿਸੇ ਦੀ ਕੋਈ ਕੰਪਲੇਂਟ ਹੈ ਤਾਂ ਉਹ ਤੁਰੰਤ ਸਾਡੇ ਨਾਲ ਕੰਟੈਕਟ ਕਰਨ ਤੇ ਜਿਹਦਾ ਰੂਟ ਮਾਰਚ ਵੀ ਕੀਤੀ ਜਾ ਰਹੀ ਹੈ ਇਹ ਵੀ ਲੋਕਾਂ ਦੇ ਵਿੱਚ ਇੱਕ ਕੰਫੀਡੈਂਸ ਬਿਲਡਿੰਗ ਮੈਜਰ ਦੇ ਤੌਰ ਤੇ ਕੀਤੀ ਜਾਂਦੀ ਹੈ ਤਾਂ ਜੋ ਲੋਕਾਂ ਨੂੰ ਵਿਸ਼ਵਾਸ ਹੋਵੇ ਜਿਹੜਾ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਇਲੈਕਸ਼ਨ ਦੀ ਪ੍ਰਕਿਰਿਆ ਹੈ ਉਹਦੇ ਤੇ ਤੇ ਸਾਨੂੰ ਪੂਰੀ ਉਮੀਦ ਹੈ ਕਿ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜੀ ਬਾਈ ਇਲੈਕਸ਼ਨ ਹੈ ਪੀਸਫੁਲ ਤਰੀਕੇ ਦੇ ਨਾਲ ਕੰਕਲੂਡ ਹੋਏਗੀ ਤਾਂ ਕਿ ਕਿੰਨੇ ਨਾਕੇ ਲਗਾਏ ਗਏ ਨੇ ਉਹ ਛੇ ਦੇ ਇੰਟਰਡਿਸਟ੍ਰਿਕਟ ਨਾਕਾਜ਼ ਨੇ ਤੇ ਇਸ ਤੋਂ ਇਲਾਵਾ 24 ਹੋਰ ਨਾਕੇ ਲਾਏ ਗਏ ਨੇ ਅਸੈਂਬਲੀ ਕੰਸਟਿਟੂਐਂਸੀ ਦੇ ਵਿੱਚ ਤੇ ਇਸ ਤੋਂ ਇਲਾਵਾ ਹਰ ਵੇਲੇ ਐਫਐਸਟੀ ਐਸਐਸਟੀ ਤੇ ਵੀਐਸਟੀ ਟੀਮਾਂ ਆ ਇਲਾਕੇ ਦੇ ਵਿੱਚ ਤਨਾਕ